ਅੱਜ ਲੋਹੜੀ ਦਾ, ਕੱਲ ਲੋਹੜੀ ਲੰਘ ਕੇ ਗਈ ਹੈ, ਅੱਜ ਮਾਘੀ ਆ ਕਹਿੰਦੇ?
ਹਾਂਜੀ।
ਅੱਜ ਮਾਘੀ ਦਾ ਦਿਨ ਆ ਵੀਰੋ, ਸ਼ਾਮ ਨੂੰ ਵੀਡੀਓ ਬਣਾ ਰਹੇ ਆ, ਹੋ ਸਕਦਾ ਡਾਊਨਲੋਡ ਅੱਜ ਸ਼ਾਮ ਨੂੰ ਕਰ ਦਈਏ ਜਾਂ ਕੱਲ ਨੂੰ ਕਰ ਦਈਏ। ਇਹ ਨਾਲ ਇੱਧਰ ਨਿਰਮਲ ਖੜਾ ਮੇਰੇ ਨਾਲ, ਨਿਰਮਲ ਤਾਂ ਤੁਹਾਨੂੰ ਪਤਾ ਹੀ ਹੈ ਮੇਰੇ ਨਾਲ ਹੀ ਹੁੰਦਾ ਚੌਵੀ ਘੰਟੇ, ਤੇ ਨਾਲ ਐ ਮਤਲਬ ਕੁਲਵਿੰਦਰ ਖੜਾ ਗਾ, ਮੇਰਾ ਸਰਨਾਮੀ ਹੈਗਾ। ਸਾਡੇ ਪਿੰਡੀ ਭਾਈ ਬਖਤੌਰੀ ਖੜਿਆ, ਸਾਹਮਣੇ ਓਪੋਜਿਟ ਹੀ ਭਰਾਵੋ ਵੜੈਚ ਟਰੈਕਟਰ ਆ, ਤੇ ਇੱਧਰ ਮੈਂ ਇਹਨਾਂ ਕੋਲੇ ਸਿੱਧੂ ਫੈਮਿਲੀ ਕੋਲੇ ਖੜਾਂਗਾ। ਕਿਉਂ ਕਿਹੜੇ ਪੁਰਾਣੇ ਟਰੈਕਟਰ ਵਿੱਚ ਕੱਟੇ ਹੁੰਦੇ ਆ ਜਾਂ ਮੇਰੇ ਸੇਲ ਕਰੇ ਹੁੰਦੇ ਆ ਟਰੈਕਟਰ, ਬੁੱਕ ਹੋਏ ਹੁੰਦੇ ਆ। ਕਿਵੇਂ ਉਹ ਦੇਖੋ ਉਧਰ ਬੁੱਕ ਹੋਇਆ ਹੋਇਆ ਹੈਗਾ ਟਰੈਕਟਰ, ਉਹ ਬਾਹਰ ਜਾਣਾ ਹਾਲੈਂਡ ਕੰਟਰੀ 'ਚ ਜਾਣਾ ਵੀਰੋ, ਉਹ ਵੀ ਖੜਾ ਹੈਗਾ। ਤੇ ਇੱਧਰ ਖੜੇ ਨੇ ਟਰੈਕਟਰ, ਇਹਨਾਂ ਦੀ ਵੀਡੀਓ ਅਲੱਗ ਪਾ ਕੇ ਦੱਸਾਂਗੇ। ਤੇ ਕਾਫੀ ਟਰੈਕਟਰ ਹਜੇ ਘਰੇ ਖੜੇ ਨੇ। ਇਹ ਟਰੈਕਟਰ ਅੱਜ ਤੋਲ ਕੇ ਇਹਨਾਂ ਨੇ ਬਹੁਤ ਵੱਡਾ ਫੈਸਲਾ ਕਰਿਆ ਮੁੰਡਿਆਂ ਨੇ। ਮੈਂ ਤੁਹਾਨੂੰ ਆਖਿਆ ਯਾਰ ਹਿਸਾਬ ਕਿਤਾਬ ਲਾ ਲਿਓ, ਕਹਿੰਦੇ ਨਹੀਂ ਹਿਸਾਬ ਕਿਤਾਬ ਸਾਡਾ ਜੱਟਾਂ ਲਈ ਹੈ। ਕਿਉਂ ਇਹਨਾਂ ਨੂੰ ਮੈਂ ਦੇ ਦਿੰਦਾ ਹੁੰਦਾ ਟਰੈਕਟਰ ਕਿਹੜੇ ਵਿੱਚ ਕੱਟੇ ਕੁੱਟੇ ਹੁੰਦੇ ਆ ਜਾਂ ਰਲ ਮਿਲ ਕੇ ਆਪਦੇ ਦੋ ਰੁਪਏ ਬਣਾ ਲੈਂਦੇ ਆ, ਕਿਉਂ ਨਾਲ ਤੁਰੇ ਫਿਰਦੇ ਚੌਵੀ ਘੰਟੇ। ਹੁਣ ਪੱਕੀ ਕਰ ਲਈ ਸਲਾਹ ਤੋਲ ਕੀ ਹੈ ਨਾ ਕੰਮ?
ਪੱਕੀ ਪੱਕੀ ਹੈ, ਜਮਾ ਪੱਕੀ ਹੈ।
ਪੱਕੀ ਹੈ ਨਾ? ਸਾਰੇ ਟਰੈਕਟਰ ਐ ਮਤਲਬ ਤਿੰਨ ਟਰੈਕਟਰ ਆ ਵੀਰੋ, ਫਾਰਮ ਸੱਠ ਆ, ਇੱਕ ਛਿਆਨਵੇਂ ਮਾਡਲ ਆ, ਇੱਕ ਦੋ ਹਜ਼ਾਰ ਮਾਡਲ ਆ। ਇਹ ਟਰੈਕਟਰ ਤੋਲ ਕੇ ਦੇਣੇ ਆ ਸਾਰੇ। ਦਿਖਾਉਣੇ ਕਿਹੜਾ ਮਾਡਲ ਆ ਤੈਨੂੰ ਮਿਲਾ?
ਇਹ ਹੈਗਾ ਛਿਆਨਵੇਂ ਮਾਡਲ।
ਛਿਆਨਵੇਂ ਮਾਡਲ, ਖੜ ਜਾ ਜੇ, ਛਿਆਨਵੇਂ ਮਾਡਲ ਆ। ਆਹ ਕਿਹੜਾ ਮਾਡਲ ਆ?
ਇਹ ਹੈਗਾ ਅਠਾਨਵੇਂ ਮਾਡਲ।
ਇਹ ਅਠਾਨਵੇਂ ਮਾਡਲ ਆ। ਤੇ ਕਿਧਰੀ ਆ ਕਿਹੜਾ ਮਾਡਲ ਆ? ਦੋ ਹਜ਼ਾਰ ਦੋ ਹਜ਼ਾਰ ਦੋ ਮਾਡਲ ਆ।
ਦੋ ਹਜ਼ਾਰ ਦੋ ਹਜ਼ਾਰ।
ਤੇ ਇੰਜਨ ਉਂਜਨ ਕਿਵੇਂ? ਇੱਧਰਲੇ ਪਾਸੇ ਆ ਜਾਓ, ਇੰਜਨ ਗੇਅਰ ਤੇ ਕਿਵੇਂ ਆ?
ਇੰਜਨ ਓਕੇ ਜਮਾ ਇਹ।
ਇੰਜਨ ਕਹਿੰਦੇ ਜਮਾ ਓਕੇ ਹੈ।
ਅੱਛਾ, ਤਸੱਲੀ ਵਾਲੇ ਟਰੈਕਟਰ ਨੇ ਜਮਾ।
ਹਾਂ, ਪੂਰਾ ਜਮਾ ਤਸੱਲੀ ਦਾ ਟਰੈਕਟਰ ਹੈ ਜੀ।
ਠੀਕ ਆ, ਤਸੱਲੀ ਵਾਲੇ ਟਰੈਕਟਰ ਵੀਰੋ। ਕਿਉਂ ਪਹਿਲਾਂ ਕੱਟੇ ਤਾਂ ਮਾਈ ਹੋਏ ਸੀਗੇ, ਮਾਈ ਦਿੱਤੇ ਹੋਏ ਇਹਨਾਂ ਨੂੰ ਟਰੈਕਟਰ ਇਹ। ਕਿਉਂ ਪੂਰੇ ਤੁਸੀਂ ਚਲਾ ਚਲੂ ਕੇ ਦੇਖਿਆ ਨਾ ਇਹ?
ਕੱਲ ਨੂੰ ਕੋਈ ਵਾਹੁਣ ਵਾਲਾ ਲੈ ਲਾਂਭਾ ਨਹੀਂ ਆਉਂਦਾ ਇਹਦਾ ਬਾਈ, ਪੂਰਾ ਤਸੱਲੀ ਦਾ।
ਹਾਂ, ਤਸੱਲੀ ਵਾਲੇ ਹਨਾ,
ਡਬਲ ਕਲਚ ਟਰੈਕਟਰ ਹੈ,
ਹਾਂ,
ਠੀਕ ਹੈ,
ਨਵੇਂ ਟਾਇਰ ਆ ਪੂਰੇ ਵਧੀਆ, ਜੇ ਕਿ ਸੋਨਾ ਦੇ ਟਾਇਰ ਇਹਦੇ ਇਹਦੇ ਗੁੱਡੀਅਰ ਦੇ ਆ, ਉਹਦੇ ਐਮ ਆਰ ਐਫ ਦੇ ਟਾਇਰ, ਕੰਪਨੀ ਟਾਇਰ ਦੇ ਆ, ਹਾਂ।
ਹਾਂ ਠੀਕ ਹੈ। ਤੇ ਇਹਦੇ ਠੀਕ ਹੈ, ਕੰਪਨੀ ਦੇ ਟਾਇਰ ਹੀ ਹੈ ਤਿੰਨਾਂ ਦੇ ਕੰਪਨੀ ਦੇ ਟਾਇਰ ਆ ਵੀਰੋ ਤੋਲ ਕੇ। ਹੁਣ ਤੁਸੀਂ ਆਪ ਦਾ ਮਨ ਮੁਣ ਪੱਕਾ ਬਣਾ ਲਿਆ ਨਾ, ਕੱਲ ਨੂੰ ਕੋਈ ਉਹ ਗੱਲ ਨਾ ਹੋਵੇ, ਕੱਲ ਨੂੰ ਕੋਈ ਅਗਲਾ ਕਹਿੰਦਾ ਤੁਹਾਡੀ ਵੀਡੀਓ ਦੇਖ ਕੇ ਆਇਆ ਵੀ ਇੱਥੇ ਤੁਸੀਂ ਆਖੋ ਵੀ ਸਾਨੂੰ ਘਟਦੇ ਆ ਵੱਧਦੇ ਆ, ਸਾਰੀ ਚੀਜ਼ ਤੋਲ ਕੇ ਦੇਵੋਗੇ ਨਾ?
ਪੱਕਾ ਪੱਕਾ ਮਾਣਾ। ਨਹੀਂ ਨਹੀਂ, ਅੱਜ ਜਿਹੜੀ ਕਹਿਤੀ ਗੱਲ ਕਹਿਤੀ, ਟਾਇਰ ਵੀ ਵਿੱਚੇ, ਬੈਟਰੀਆਂ ਸਾਰਾ ਕੁਛ ਇਸੇ ਨੂੰ ਤੋਲ ਕੇ ਦੇਵਾਂਗੇ ਐਵੇਂ ਜ਼ਿਕਰ
ਹਾਂ, ਕਿ ਦੇਖੋ ਵੀ ਨਾ ਇਸ ਟਾਇਰਾਂ ਦੇ ਅੱਡ ਲੈਵਾਂਗੇ ਜਾਂ ਬੈਟਰੀ ਦੇ ਅੱਡ ਲੈਵਾਂਗੇ।
ਨਾ ਨਾ ਕੁਝ ਨਹੀਂ ਕਰਨਾ,
ਅੱਛਾ, ਸਾਰਾ ਕੁਝ ਵਿੱਚੇ ਛਤਰੀ ਵਿੱਚੇ ਟਾਇਰ ਸਾਰਾ ਕੁਝ ਤੋਲ ਕੇ ਦੇਵੋਗੇ ਹੈਂ?
ਤੋਲ ਕੇ ਤੋਲ।
ਹਾਂ, ਕਈ ਵਾਰ ਤੁਸੀਂ ਆਖੋ ਨਹੀਂ ਬਈ ਟਾਇਰਾਂ ਦੇ ਅਸੀਂ ਅੱਡ ਲੈਵਾਂਗੇ ਵੀਹ ਹਜ਼ਾਰ ਰੁਪਈਆ, ਇਹ ਗੱਲ ਤਾਂ ਨਹੀਂ ਹੁੰਦੀ?
ਨਹੀਂ ਨਹੀਂ ਨਹੀਂ, ਇਹ ਨਹੀਂ ਹੁੰਦਾ, ਪੱਕੀ ਗੱਲ ਹੈ।
ਪੱਕੀ ਗੱਲ ਹੈ ਨਾ? ਹਾਂ, ਮੋਬਾਈਲ ਨੰਬਰ ਬੋਲ ਦੇ ਲੈ ਕਿੰਨਾ ਗਾ?
ਚੁਰਾਨਵੇਂ ਛੇ ਸੌ ਤੀਹ ਇੱਕੀ ਨੌ ਸੌ ਤੀਹ।
ਹੂੰ ਤੇ ਤੇਰਾ ਕੁਲਵਿੰਦਰ ਸਿੰਘ?
ਚੁਰਾਨਵੇਂ ਛੇ ਸੌ ਅਠੱਤੀ ਸੱਤਰ ਛੇ ਸੌ ਬਿਆਸੀ।
ਇਹ ਨਾ ਮੋਬਾਈਲ ਨੰਬਰ ਆ ਚੁਰਾਨਵੇਂ ਛੇ ਸੌ ਤੀਹ ਇੱਕੀ ਨੌ ਸੌ ਤੀਹ। ਲੇਕਿਨ ਆਹ ਇਹਦਾ ਕਿੰਨਾ ਰੇਟ ਰੱਖਦਾ ਫਿਰ?
ਇਹਦਾ ਹੈਗਾ ਜੀ ਅੱਸੀ ਰੁਪਏ ਕਿਲੋ ਦੇ ਹਿਸਾਬ ਨਾਲ।
ਇਹ ਲੈ ਕੱਟ ਦੇ, ਅੱਸੀ ਰੁਪਏ ਕਿਲੋ, ਅੱਸੀ ਰੁਪਏ ਕਿਲੋ ਆ ਵੀਰੋ, ਉਹਨਾਂ ਦੀ ਓਪਨਿੰਗ ਕਰ ਰਹੇ ਆ ਰੇਟ ਦੀ।
ਦੋ ਦੋ ਹਜ਼ਾਰ ਮਾਡਲ ਹੈ,
ਆਏ ਹਾਏ, ਦੋ ਹਜ਼ਾਰ ਮਾਡਲ ਆ, ਪੰਜਾਹ ਪੰਜਾਬ ਨੰਬਰ ਆ ਹੈ।
ਡਬਲ ਕਲੱਚ ਹੈ, ਪੰਜਾਬ ਨੰਬਰ ਡਬਲ ਕਲੱਚ ਹੈ।
ਅੱਛਾ, ਪੰਜਾਬ ਨੰਬਰ ਆ, ਡਬਲ ਕਲੱਚ।
ਹਾਂ,
ਤੇ ਆਹ ਕੁਲਵਿੰਦਰ ਸਿੰਘ ਦਿਖਾ ਤੂੰ।
ਇਹ ਹੈਗਾ ਅਠਾਨਵੇਂ ਮਾਡਲ।
ਅੱਛਾ, ਇਹ ਹੈਗਾ ਅਠਾਨਵੇਂ ਮਾਡਲ, ਇਹਦਾ ਕਿੰਨਾ ਰੱਖਤਾ?
ਹਾਂ, ਇਹਦਾ ਸੱਤਰ ਰੁਪਏ ਕਿਲੋ।
ਸੱਤਰ ਰੁਪਏ ਕਿਲੋ, ਇਹ ਤੋਲ ਕੇ ਸੱਤਰ ਰੁਪਏ ਕਿਲੋ ਕਰਤਾ, ਦੇਖ ਲੈ।
ਹਾਂ,
ਤੇ ਆਹ
ਇਹ ਹੈਗਾ ਛਿਆਨਵੇਂ ਮਾਡਲ,
ਇਹ ਹੈਗਾ ਛਿਆਨਵੇਂ, ਛਿਆਨਵੇਂ ਅਠਾਨਵੇਂ, ਦੋ ਦੋ ਸਾਲ ਦਾ ਫਰਕ ਆ ਵੀਰੋ। ਇਹ ਵੀ ਸੱਤਰ ਰੁਪਏ, ਇਹ ਵੀ ਸੱਤਰ ਰੁਪਏ ਕਿਲੋ ਆ।
ਇਹ ਵੀ ਸੱਤਰ ਰੁਪਏ ਕਿਲੋ ਹੈ।
ਲੈ ਹੁਣ ਇਹਨੇ ਕੰਡੀਸ਼ਨ ਸੁਣਾ ਦੇ, ਇਹਦੇ ਟਾਇਰ ਕਿੰਨੇ ਕਾ?
ਇਹਦੇ ਹੈਗੇ ਮੰਨ ਲਾ ਵੀ ਨੱਬੇ ਪਚਾਨਵੇਂ ਪੈਸੇ ਟਾਇਰ ਹੈ।
ਹਾਂ ਚਲੋ ਤੁਸੀਂ ਅੱਸੀ ਪੈਸੇ ਮੰਨ ਲਓ, ਹੋਰ ਪੰਦਰਾਂ ਪੈਸੇ ਘੱਟ ਮੰਨ ਲਓ।
ਹਾਂ, ਐਮ ਆਰ ਐਫ ਦੇ ਟਾਇਰ ਹੈ ਚਾਰੇ ਜਮਾ।
ਮਾਡਲ ਮਾਡਲ ਛਿਆਨਵੇਂ ਆ, ਇੰਜਨ ਗੇਅਰ ਦਾ ਓਕੇ ਆ ਹੈ।
ਹਾਂਜੀ, ਓਕੇ ਜਮਾ।
ਇੰਜਨ ਗੇਅਰ ਦਾ ਓਕੇ ਆ ਵੀਰੋ। ਮਾਡਲ ਛਿਆਨਵੇਂ ਆ, ਪਿੰਡ ਬਾਦਲ ਤੋਂ ਕੱਟਿਆ ਸੀ, ਮੇਰੇ ਯਾਦ ਆ ਗਿਆ ਟਰੈਕਟਰ। ਕਿਉਂ ਕਿਹੜੇ ਟਰੈਕਟਰ ਕੱਟੇ ਹੁੰਦੇ ਆ, ਇੱਥੇ ਖੜੇ ਰਹਿੰਦੇ ਆ, ਕਾਫੀ ਟਰੈਕਟਰ ਹੋਰ ਖੜੇ ਆ। ਕਿਉਂ ਇੰਨੇ ਟਰੈਕਟਰ ਅਸੀਂ ਭੁੱਲ ਜਾਂਦੇ ਆ ਵੀਰੋ ਜਿਆਦਾ ਕੱਟ ਕੱਟ ਕੇ। ਬ- ਬਹੁਤ ਵਧੀਆ, ਪ੍ਰਮਾਤਮਾ ਦੀ ਕਿਰਪਾ ਕਿ ਸੇਲ ਬਹੁਤ ਜ਼ਿਆਦੇ ਆ। ਸੇਲ ਜ਼ਿਆਦੇ ਹੋਣ ਕਾਰਨ ਤੇ ਇਹ ਕੇਂਦਰੀ ਕਿਹੜਾ ਮਾਡਲ ਆ? ਅਠਾਨਵੇਂ?
ਹਾਂਜੀ, ਅਠਾਨਵੇਂ।
ਅਠਾਨਵੇਂ ਮਾਡਲ ਆ ਇਹ ਟਰੈਕਟਰ ਦੇ ਟਾਇਰ ਕਿੰਨੇ ਕਾ? ਅੱਸੀ ਅੱਸੀ ਮੰਨ ਲਓ ਯਾਰ, ਅੱਸੀ ਮੰਨ ਲਓ ਤੁਸੀਂ।
ਇਹ ਵੀ ਹੈਗਾ ਅੱਸੀ ਅੱਸੀ ਪੈਸੇ ਹੈਗਾ ਟਰੈਕਟਰ
ਚਾਰਾਂ ਟਰੈਕਟਰਾਂ ਦੇ, ਇੱਕ ਦੇ ਜੇਕੇ ਦੇ, ਇੱਕ ਦੇ ਗੁੱਡੀਅਰ ਦੇ, ਇੱਕ ਦੇ ਐਮਆਰਐਫ ਦੇ, ਕੰਪਨੀ ਦੇ ਟਾਇਰ ਆ ਨਾ?
ਹਾਂ, ਕੰਪਨੀ ਦੇ ਟਾਇਰ, ਇੰਜਨ ਗੇਅਰ ਦੇ ਤਿੰਨੇ ਟਰੈਕਟਰ ਪੂਰੇ ਸਾਫ਼ ਹੈ।
ਠੀਕ ਆ।
ਇੰਜਨ ਦੇ ਵੀ ਤੇ ਗੇਅਰ ਦੇ ਵੀ।
ਇੰਜਣ ਦੇ ਵੀ ਤੇ ਗੇਅਰ ਦੇ। ਤੇ ਉਹ ਕਲੱਚ ਇੱਕ ਆ ਕਿ ਦੋ ਉਹਦੇ?
ਹਾਂ, ਉਹ ਡਬਲ ਕਲੱਚ ਹੈ।
ਬੜਾ ਨੇੜੇ ਹੋ ਗਏ। ਅੱਛਾ, ਡਬਲ ਕਲੱਚ ਆ, ਠੀਕ ਆ।
ਡਬਲ ਕਲੱਚ।
ਡਬਲ ਕਲੱਚ ਤੇ ਰੰਗ ਰੁੰਗ ਪੁਰਾਣਾ ਹੋਇਆ ਸਾਰਾ ਟਰੈਕਟਰ ਹਨਾ।
ਹਾਂ, ਰੰਗ ਹੋਇਆ।
ਤਸੱਲੀ ਨਾਲ ਟਰੈਕਟਰ ਡਬਲ ਕਲੱਚ ਹੈ ਵੀਰੋ, ਦੋ ਹਜ਼ਾਰ ਮਾਡਲ। ਇਹ ਕੀ ਰੇਟ ਆ?
ਇਹ ਅੱਸੀ ਰੁਪਏ ਕਿਲੋ।
ਇਹ ਅੱਸੀ ਰੁਪਏ ਕਿਲੋ।
ਇਹ ਅੱਸੀ ਰੁਪਏ, ਅੱਸੀ ਰੁਪਏ ਕਿਲੋ ਤੋਲ ਕੇ, ਤੋਲ ਕੇ ਲੈ ਜਾਓ ਵੀਰੋ। ਅੱਸੀ ਰੁਪਏ, ਸੱਤਰ ਰੁਪਏ, ਸੱਤਰ ਰੁਪਏ ਤੋਲ ਕੇ ਵਿੱਚ ਹੀ। ਦੁਬਾਰੀ ਦੱਸ ਦਿਓ ਵੀਰੋ, ਵਿੱਚੇ ਟਾਇਰ?
ਵਿੱਚੇ ਟਾਇਰ, ਵਿੱਚੇ ਸਾਰਾ ਕੁਝ ਐਵੇਂ ਜਿਕਰ ਤੋਲ ਕੇ ਕੰਡੇ ਦੇ ਚੜਾ ਲੇ ਬੰਦਾ, ਤੋਲ ਕੇ ਅੱਸੀ ਰੁਪਏ ਦੇ ਹਿਸਾਬ ਨਾਲ, ਅੱਸੀ ਦੇ ਆ ਸੱਤਰ ਦੇ ਹਿਸਾਬ ਨਾਲ ਪੈਸੇ ਦੇ ਜਾਵੇ।
ਅੱਛਾ, ਠੀਕ ਹੈ, ਠੀਕ ਹੈ। ਵੀ ਕਿੰਨਾ ਹੋਇਆ ਬਸ ਉਸ ਹਿਸਾਬ ਨਾਲ ਤੁਹਾਨੂੰ ਵੀ ਉਸ ਹਿਸਾਬ ਨਾਲ ਪੈਸੇ ਲੈ ਲਓਗੇ ਆਪ।
ਕਿੰਨਾ ਹੋਇਆ? ਹਾਂ, ਕੋਈ ਚੀਜ਼ ਲਾਉਣੀ ਨਹੀਂ, ਕੋਈ ਲਾਉਣੀ ਨਹੀਂ ਨਾਲ।
ਠੀਕ ਹੈ। ਕੋਈ ਰਿਆਇਤ ਕਰ ਦੋਗੇ ਮਾੜੀ ਮੋਟੀ ਕੋਈ?
ਨਾ, ਰਿਆਤ ਨਹੀਂ ਹੋਣੀ।
ਰਿਆਇਤ ਹੋਣੀ ਨਹੀਂ?
ਨਾ,
ਰਿਆਇਤ ਭੱਜਦੇ ਆ, ਮਤਲਬ ਰੇਟ ਦੀ ਭੱਜਦੇ ਲੱਗਦੇ ਆ ਇਹ। ਚੱਲ ਰੇ।
ਨਹੀਂ ਨਹੀਂ, ਰਿਆਤ ਨਹੀਂ ਹੋਣੀ। ਰੇਟ ਤੋਂ ਰੇਟ ਤੋਂ ਭਾਈ ਦੇ ਰਿਆਤ ਹੋਣੀ ਨਹੀਂ, ਜਿਹੜੀ ਗੱਲ ਕਹਿ ਤੀ ਨਹੀਂ ਮੁੱਕਰਦੇ ਨਹੀਂ
ਅੱਛਾ, ਮੁੱਕਰਦੇ ਹੈ ਨਹੀਂ ਹੈ, ਮੁੱਕਰਦੇ ਹੈ ਨਹੀਂ ਕਹਿੰਦੇ। ਤੇ ਰੇਟ ਤੋਂ ਕਿੰਦਰੀ ਪੱਕੀ ਗੱਲ ਹੈ ਨਾ ਵੀਰੇ?
ਨਹੀਂ ਨਹੀਂ, ਪੱਕੀ ਗੱਲ ਹੈ।
ਅੱਛਾ, ਤੇ ਛੱਡਦੇ ਕੁਛ ਹੈ ਨਹੀਂ ਡੰਨੀ ਤੇ ਨਾ ਘੱਟ ਦਈਏ ਨਾ ਵੱਧ ਦਈਏ ਹਨਾ।
ਨਾ ਵੱਧਦੀ। ਹਾਂ, ਸਹੀ ਰੇਟ ਰੱਖਿਆ।
ਕਈ ਵਾਰੀ ਕੋਈ ਆ ਕਹਿੰਦਾ ਕਾਪੀਆਂ ਕੂਪੀਆਂ ਕਾਪੀਆਂ ਕੂਪੀਆਂ ਹੈਗੀਆਂ ਇਹਨਾਂ ਦੀ, ਸਾਰਾ ਕੁਝ ਓਕੇ ਆ।
ਠੀਕ ਹੈ ਵੀ, ਠੀਕ ਆ।
ਕਈ ਵਾਰੀ ਅਗਲਾ ਕਹਿੰਦਾ ਤੋਲ ਕੇ ਦਿੰਦਾ, ਕਾਪੀ ਨਹੀਂ ਹੋਣੀ, ਸਾਰਾ ਓਕੇ ਹੀ ਦਾ ਕਾਪੀਆਂ ਕੂਪੀਆਂ।
ਹਾਂ ਵੀ ਆਹ ਵਧੀਆ ਕੰਮ ਦੀ, ਹਾਂ ਆਹ ਕੰਮ ਦੀ ਗੱਲ ਕਰੀਏ ਨਹੀਂ ਇਹ ਹਨਾ।
ਹਾਂ
ਬਾਕੀ ਬਾਈ ਦਾ
ਹਾਂ
ਹਾਂ, ਬਾਹੀ ਵਾਲਾ ਟਰੈਕਟਰ ਕਈ ਵਾਰੀ ਛੋਟੇ ਜ਼ਿਮੀਂਦਾਰ ਨੇ ਲੈਣਾ ਹੋਵੇ, ਅਗਲਾ ਕਹਿੰਦਾ ਤੋਲ ਕੇ ਕਾਪੀ ਨਹੀਂ ਮਿਲਣੀ, ਸਾਰਾ ਕੁਝ ਸਬੂਤ ਦੇਵਾਂਗੇ,
ਟਰੈਕਟਰ, ਲਿਫਟਾਂ ਵੀ ਸਹੀ ਚੱਕਦੇ ਆ, ਸਾਰਾ ਇੰਜਨ ਗੇਅਰ। ਹਾਂ
ਹਾਂ, ਪੰਜਾਬ ਨੰਬਰ ਟਰੈਕਟਰ ਆ, ਤਸੱਲੀ ਵਾਲੇ।
ਪੱਕਾ ਪ੍ਰੂਫ। ਹਾਂ ਹਾਂ, ਤਸੱਲੀ।
ਕਿਵੇਂ ਆ ਤਾਂ ਬਾਈ ਦੇ ਨਾਂ ਹੀ ਸੀ ਟਰੈਕਟਰ,
ਹਾਂ ਹਾਂ,
ਹਾਂ, ਤਿੰਨੇ ਤਿੰਨੇ ਟਰੈਕਟਰ ਪੰਜਾਬ ਨੰਬਰ ਹੈ,
ਤਿੰਨੇ ਨੰਬਰ ਤਿੰਨਾਂ ਦੀ ਕਾਪੀਆਂ ਹੈਗੀਆਂ।
ਤਿੰਨਾਂ ਦੀ ਕਾਪੀ ਹੈਗੀ ਆ।
ਤਿੰਨਾਂ ਦੀਆਂ ਕਾਪੀਆਂ।
ਹਾਂ, ਆਹ ਬਹੁਤ ਸਿਆਣੀ ਗੱਲ ਕਰੀ, ਆਪਦੀ ਗੱਲਾਂ ਨਹੀਂ ਦਿਮਾਗ 'ਚ ਆਉਂਦੀ। ਤਿੰਨ ਹੈ?
ਉਹ ਕੁੱਬਿਆਂ ਤੋਂ ਕੱਟਿਆ ਬਾਈ, ਕੁੱਬਿਆਂ ਤੋਂ।
ਹਾਂ, ਕੁੱਬਿਆਂ ਤੋਂ ਕੱਟਿਆ ਹੋਇਆ ਹੈਗਾ। ਇਧਰ ਆਪਦੇ ਆਸ-ਪਾਸ ਪਿੰਡਾਂ ਤੋਂ ਕੱਟੇ ਹੋਏ ਆ।
ਉਹ ਦੂਜੇ ਉਹ ਦੂਜੇ ਨਾਲ ਆਇਆ ਉਹ ਬੰਦੇ।
ਅੱਛਾ, ਆਪਦੇ ਨਾਂ ਹੀ ਉਹਨਾਂ ਦੇ ਬਾਈਆਂ ਦੇ। ਤੇ ਬਿਲਕੁਲ ਕੇਂਦਰੀ ਦੀ ਕਿਵੇਂ ਸਿਆਣੀ ਗੱਲ ਆ ਵੀਰੋ, ਕੰਡੀਸ਼ਨ ਚੈੱਕ ਕਰ ਲਓ। ਕਈ ਅਗਲਾ ਕਹਿੰਦਾ ਇਹਨੇ ਕਾਪੀ ਨਹੀਂ ਹੋਣੀ, ਕਾਗਜ਼ ਨਹੀਂ, ਸਾਰਾ ਕੁਛ ਆ ਹੈ, ਗਾਰੰਟੀ ਮੂਹਰਲੇ ਮਰਾੜ ਵੀ ਨਾਲ ਲੱਗੇ ਹੋਏ ਆ।
ਓਕੇ।
ਤਾਂ ਪੂਰੇ ਵਧੀਆ ਸਾਫ ਟਰੈਕਟਰ। ਥੋੜਾ ਹਨੇਰਾ ਹੋ ਗਿਆ ਵੀਰੋ, ਕਿਉਂ ਕਾਰੋਬਾਰ 'ਚ ਬਿਜੀ ਸੀਗੇ। ਤੇ ਕਰ ਲਿਓ ਸੰਪਰਕ, ਜ਼ਿੰਮੇਵਾਰੀ ਮੇਰੀ ਆ। ਵੜੈਚ ਟਰੈਕਟਰ ਦੀ ਪੂਰੀ ਤਸੱਲੀ ਹੈ ਵੀਰੋ, ਕਿਉਂ ਵੜੈਚ ਟਰੈਕਟਰ ਦੀ ਟੀਮ ਦੇ ਮੈਂਬਰ ਹੀ ਨੇ ਆ ਇੱਕ ਤਰ੍ਹਾਂ ਦੇ, ਆਪਦੇ ਨਾਲ ਆਪਦੇ ਭਰਾਵਾਂ ਨੂੰ ਕੋਈ ਰੁਜ਼ਗਾਰ ਮਿਲ ਜੇ, ਚੰਗੀ ਗੱਲ ਹੁੰਦੀ ਆ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤੇ ਤੁਸੀਂ ਆਪਣਾ ਰੇਟ ਵੀ ਲਾਇਓ, ਕਿੰਨੇ ਰੁਪਏ ਕਿਲੋ ਤੁਸੀਂ ਵੀ ਰੇਟ ਲਾਇਓ, ਤੇ ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ। ਧੰਨਵਾਦ ਜੀ।